ਮੈਂ ਨਾ ਇੱਕ ਉਹ ਕਹਾਣੀ ਪੜ੍ਹੀ ਸੀ ਤੇ ਮੈਂ ਕਹਾਣੀ ਅ, ਪਾਈ ਵੀ ਸੀ ਕਿ ਉਹ ਅ, ਕੋਈ ਮਤਲਬ ਕਿ ਕੈਮਿਸਟ ਸ਼ਾਪ ਦਾ ਮਾਲਕ ਸੀ, ਉਹਨੇ ਆਪਣੀ ਪੁੱਤਰੀ ਵਿਆਹੀ।
ਹੂੰ।
ਜਿਸ ਵੇਲੇ ਪੁੱਤਰੀ ਵਿਆਹੀ ਤੇ ਉਹ ਗਾਂਹ ਜਾ ਕੇ ਉਹਨਾਂ ਦੀ ਅਣਬਣ ਰਹਿਣ ਲੱਗ ਪਈ ਨੂੰਹ ਸੱਸ ਦੀ, ਤੇ ਉਹਨੇ ਆਪਣੇ ਬਾਪ ਨੂੰ ਆਖਿਆ, ਉਹਨੇ ਆਖਿਆ ਕੋਈ ਮੈਨੂੰ ਜ਼ਹਿਰ ਜ਼ੂਰ ਲਿਆ ਦੇ, ਇਹਨੂੰ ਪਾ ਕੇ ਇਹਦਾ ਕੰਮ ਨਿਬੇੜਾਂ, ਇਹ ਬੜੀ ਕਪੱਤੀ ਆ।
ਹੂੰ।
ਤੇ ਉਹਨੇ ਆਖਿਆ ਜੇ ਤੂੰ ਇਦਾਂ ਕੰਮ ਕੀਤਾ ਤੇ ਸ਼ੱਕ ਸਿੱਧਾ ਤੇਰੇ ਤੇ ਜਾਣਾ, ਤੂੰ ਤੇ ਰਗੜੀ ਜਾਏਂਗੀ, ਜੇਲ੍ਹ ਚਲੀ ਜਾਏਂਗੀ।
ਜੀ। ਹੂੰ।
ਇਦਾਂ ਕਰਦਾ ਕਿ ਮੈਂ ਤੈਨੂੰ ਨਾ ਸਲੋ ਪੋਇਜ਼ਨ ਦਿੰਨਾ, ਉਹ ਦੇ ਇਹਨੂੰ, ਪਰ ਸਲੋ ਪੋਇਜ਼ਨ ਦੇ ਨਾਲ ਨਾਲ ਤੂੰ ਆਪਣੇ ਆਪ ਨੂੰ ਮਿੱਠੀ ਬਣਾ ਲਾ, ਆਪਣੇ ਆਪ ਨੂੰ ਨਿਮਰ ਬਣਾ ਲਾ, ਐ ਮਤਲਬ ਕਿ ਮੋਹ ਮੁਹੱਬਤ ਵਾਲੀ ਬਣਾ ਲਾ ਵੀ ਤੇਰੇ ਤੇ ਸ਼ੱਕ ਨਾ ਜਾਵੇ।
ਹੂੰ। ਹੂੰ। ਜੀ।
ਲਓ ਜੀ, ਸਲੋ ਪੋਇਜ਼ਨ ਦੇ ਗਿਆ, ਉਹਨੇ ਪਾਉਣਾ ਸ਼ੁਰੂ ਕਰ ਦਿੱਤਾ, ਨਾਲੇ ਮਿੱਠੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਹੂੰ।
ਹਾਂਜੀ ਬੇਬੇ ਜੀ ਗੋਡੇ ਤੇ ਨਹੀਂ ਦੁਖਦੇ, ਹਾਂਜੀ ਆਹ ਤਾਂ ਨਹੀਂ, ਮੰਮੀ ਜੀ ਆਹ ਤਾਂ ਨਹੀਂ ਹੁੰਦਾ, ਆਹ ਲਓ ਮੈਂ ਆਹ ਕਰ ਦਿੰਦੀ, ਆਹ ਕਰ ਦਿੰਦੀ।
ਹੂੰ। ਹੂੰ। ਜੀ।
ਉਹਨਾਂ ਦੀ ਤਾਂ ਦੋਨਾਂ ਦੀ ਬਾਉਂਡਿੰਗ ਹੀ ਬੜੀ ਜ਼ਬਰਦਸਤ ਬਣ ਗਈ।
ਹੂੰ।
ਸੱਸ ਨੂੰ ਲੱਗਿਆ ਕਿ ਨੂੰਹ ਮੇਰੀ ਇੰਨੀ ਚੰਗੀ ਆ। ਜਦ ਉਹਨੇ ਪਿਆਰ ਦੇਣਾ ਸ਼ੁਰੂ ਕੀਤਾ ਤੇ ਨੂੰਹ ਨੂੰ ਲੱਗਿਆ ਕਿ ਯਾਰ ਸੱਸ ਮੇਰੀ ਇਹੋ ਜਿਹੀ ਹੈ ਯਾਰ, ਮੈਂ ਤੇ ਪਰਸੈਪਸ਼ਨ ਹੋਰ ਹੀ ਘੜੀ ਫਿਰਦੀ ਆ।
ਜੀ। ਹੂੰ।
ਤੇ ਫਿਰ ਇੱਕ ਦਿਨ ਬਾਪ ਆਇਆ, ਉਹਨੇ ਕਿਹਾ ਕਿਵੇਂ ਹੁਣ ਬਸ ਨੇੜੇ ਲੱਗਾ ਪਿਆ ਨਾ ਕੰਮ?
ਜੀ।
ਉਹਨੇ ਆਖਿਆ ਪਾਪਾ ਹੁਣ ਇਦਾਂ ਕਰ ਕਿ ਕੋਈ ਐਂਟੀਡੋਟ ਦੇ ਕਿ ਮੈਂ ਉਹਨੂੰ ਬਚਾਉਣਾ ਹੈ, ਤਾਂ ਬਹੁਤ ਚੰਗੀ ਹੈ।
ਹੂੰ। ਹੂੰ।
ਉਹਨੇ ਕਿਹਾ ਪੁੱਤਰ ਮੈਂ ਦਿੱਤਾ ਹੀ ਸਵੀਟਨਰ ਸੀਗਾ, ਸਵੀਟਨਰ ਦਿੱਤਾ ਸੀਗਾ, ਸਲੋ ਪੋਇਜ਼ਨ ਨਹੀਂ ਸੀ।
ਹੂੰ। ਜੀ।
ਅਸਲ ਦੇ ਵਿੱਚ ਤੁਹਾਡਾ ਆਹੀ ਚੱਕਰ ਸੀਗਾ ਨਾ ਕਿ ਉਹ ਉਹ ਉਹਨੂੰ ਨਹੀਂ ਸੀ ਸੁਣ ਰਹੀ, ਉਹ ਉਹਨੂੰ ਨਹੀਂ ਸੀ ਸੁਣ ਰਹੀ, ਉਹ ਉਹਨੂੰ ਗਲਤ ਕਹਿ ਰਹੀ ਸੀ, ਉਹਨੂੰ ਗਲਤ ਕਹਿ ਰਹੀ ਸੀ।
ਹੂੰ, ਸਹਿਣ ਦਾ ਹੀ ਸੀ ਬਸ। ਜੀ। ਹੂੰ।
ਸੋ ਸੁਣਨਾ ਬਹੁਤ ਜ਼ਰੂਰੀ ਹੈ ਸਭ, ਤੇ ਜਦੋਂ ਆਪਾਂ ਸੁਣਨ ਲੱਗੀਏ ਤੇ ਬੜੇ ਝਗੜੇ ਖਤਮ ਹੋ ਜਾਂਦੇ।
ਜੀ।
ਮੀਆਂ ਬੀਵੀ ਦੀ ਲੜਾਈ ਦੇ ਵਿੱਚ ਵੀ ਇੱਕ ਜਣਾ ਜੇ ਦੂਜੇ ਦਾ ਗੁੱਸਾ ਸੁਣ ਲਵੇ ਪਿਆਰ ਨਾਲ, ਕੋਈ ਗੱਲ ਨਹੀਂ ਯਾਰ ਬੋਲ ਲੈਣ ਦੇ, ਮਿੰਟ ਦੋ ਮਿੰਟ ਬਾਅਦ ਅਗਲੇ ਨੂੰ ਲੱਗਦਾ ਹਾਂ ਸੁਣ ਲਿਆ ਇਹਨੇ, ਜੋ ਮੈਂ ਕਹਿਣੀ ਚਾਹੁੰਦਾ ਸੀ ਸੁਣ ਲਿਆ ਜੀ।
ਹੂੰ। <laughs> ਜੀ। ਬਿਲਕੁਲ ਬਿਲਕੁਲ, ਜਿਸ ਨੂੰ ਸੁਣਨਾ ਆ ਗਿਆ ਉਹਨੂੰ ਬੋਲਣ ਦੀ ਕੀ ਲੋੜ ਹੈ, ਤੇ ਬੋਲਣ ਦੀ ਵੀ ਜ਼ਰੂਰਤ ਨਹੀਂ ਪੈਂਦੀ।
ਹਾਂਜੀ ਹਾਂਜੀ
ਖੈਰ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ, ਤੁਹਾਡੇ ਮੋਹ ਵਾਸਤੇ, ਸਹਿਯੋਗ ਵਾਸਤੇ ਬਹੁਤ ਬਹੁਤ ਸ਼ੁਕਰੀਆ ਤੇ ਮਿਹਰਬਾਨੀ ਤੁਹਾਡੀ। ਸੁਖਵੰਤ ਜੀ ਸ਼ਾਇਦ ਯੋਗਦਾਨ ਹੀ ਕਹਿੰਦੇ ਆ ਜੀ, ਸਹਿਯੋਗ ਹੀ ਕਹਿੰਦੇ ਆ ਕੰਟਰੀਬਿਊਸ਼ਨ ਨੂੰ, ਇਹ ਪੰਜਾਬੀ ਦਾ ਸ਼ਬਦ ਹੈ ਜੀ।
ਹਾਂਜੀ ਹਾਂਜੀ ਕੰਟਰੀਬਿਊਸ਼ਨ ਨੂੰ ਆਪਾਂ ਪੰਜਾਬੀ ਚ ਸਹਿਯੋਗ ਕਹਿ ਦਿੰਦੇ ਆ ਜੀ। ਕੰਟਰੀਬਿਊਸ਼ਨ ਆਪਣਾ ਮਤਲਬ ਕਿ ਇਹੀ ਹੁੰਦਾ ਕਿ ਜੋ ਤਿਲ ਫੁੱਲ ਆਪਾਂ ਕਿਸੇ ਨੂੰ ਦਿੰਦੇ ਆ ਜੀ।
ਹਾਂ, ਭੇਟ ਕਰਦੇ ਆ ਜੀ। ਜੀ ਆ ਗੋਬਿੰਦ ਜੀ।
ਹਾਂਜੀ ਹਾਂਜੀ ਦੇਖੋ ਆਪਣਾ ਮਤਲਬ ਕਿ ਆਪਣਾ ਆਈ ਵਰਲਡ ਦਾ ਨਾ ਇਹ ਮੇਰਾ ਆਪਣਾ ਪਰਸਨਲ ਵੀ, ਅੱਜ ਵੀ ਮੈਨੂੰ ਇੱਕ ਫਿਲਮ ਦੀ ਆਫਰ ਹੋਈ ਸੀਗੀ ਕੁਝ ਪ੍ਰਮੋਸ਼ਨ ਵਗੈਰਾ, ਤੇ ਮੇਰਾ ਦੋਸਤ ਸਨ, ਮੈਂ ਕਿਹਾ ਨਹੀਂ ਯਾਰ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਵੀ ਮੈਂ ਇਹੀ ਸੋਚ ਕੇ ਚੱਲਦਾ ਸੀ, ਅੱਜ ਵੀ ਮੇਰੀ ਰੋਜੀ ਰੋਟੀ ਚੱਲਦੀ ਹੈ, ਮੈਂ ਪੇਡ ਕੋਈ ਕੰਮ ਨਹੀਂ ਕਰਦਾ, ਨਾ ਮੈਂ ਪ੍ਰਮੋਸ਼ਨ ਕਰਾਂ, ਨਾ ਮੈਂ ਇੰਟਰਵਿਊ ਕਰਾਂ, ਮੈਂ ਕੁਝ ਨਹੀਂ ਕਰਦਾ, ਨਾ ਮੈਂ ਪੇਡ ਪੋਡਕਾਸਟ ਕਰਾਂ, ਪੇਡ ਕੁਝ ਨਹੀਂ ਕਰਨਾ।
ਹੂੰ। ਹੂੰ। ਜੀ।
ਹਾਂ ਜਦੋਂ ਰੋਜੀ ਰੋਟੀ ਚੱਲਣੀ ਬੰਦ ਹੋ ਜਾਏਗੀ ਫਿਰ ਤਾਂ ਸਭ ਕੁਝ ਹੀ ਕਰਦੇ, ਫਿਰ ਤਾਂ ਜਿਸਮ ਵੀ ਵੇਚਣੇ ਪੈਂਦੇ ਆ, ਪਰ ਹਾਲੇ ਲੋਕ ਦਿੰਦੇ ਆ ਰੋਜੀ ਰੋਟੀ, ਪੇਡ ਕੁਝ ਨਹੀਂ ਕਰਨਾ।
ਹਾਂਜੀ, ਫਿਰ ਤੇ ਚਲੋ ਜੀ, ਉਹ ਤੇ ਫਿਰ ਹੂੰ।
ਤੇ ਇਦਾਂ ਆਈ ਵਰਲਡ ਤੇ ਆਪਾਂ ਪੇਡ ਕੁਝ ਨਹੀਂ ਕਰਦੇ ਜੀ, ਇੱਕੋ ਪ੍ਰੋਗਰਾਮ ਹੈ ਆਪਣਾ ਸਵਾ ਲੱਖ, ਤੇ ਇਹ ਇਦਾਂ ਹੀ ਆ, ਕੁਝ ਕੰਟਰੀਬਿਊਸ਼ਨ ਹੋ ਜਾਂਦਾ, ਕੁਝ ਆਪਾਂ ਮਤਲਬ ਕਿ ਮੰਚਾਂ ਤੋਂ ਲੈ ਲੈਂਦੇ ਆ, ਤੇ ਉਹ ਵੰਡ ਵੰਡਈਆ ਕਰਕੇ ਅਸੀਂ ਆਪਦੇ ਆਪਦਾ ਘਰੇ ਲੈ ਜਾਂਦੇ ਆ, ਰੋਜੀ ਰੋਟੀ ਖਾ ਲੈਂਦੇ ਆ ਜੀ।
ਹੂੰ। <laughs> ਜੀ, ਬਿਲਕੁਲ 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 ਜੀ।
ਆਹੀ ਜ਼ਿੰਦਗੀ, ਆਹੀ ਦੁਨੀਆ ਬਸ।
ਪੂਜਾ ਰਾਣੀ ਜੀ ਤੇ ਬਹੁਤ ਸਾਰੇ ਦੋਸਤ ਕਮੈਂਟ ਕਰ ਰਹੇ ਨੇ ਪਟਵਾਰੀਆਂ ਵਾਲੀ ਖਬਰ। ਦੋਸਤੋ, ਥੋੜਾ ਜਿਹਾ ਪ੍ਰੋਗਰਾਮ ਨੂੰ ਥੋੜਾ ਜਿਹਾ ਪਿੱਛੇ ਸੁਣੋ, ਵੀਹ ਕੁ ਮਿੰਟ ਪਹਿਲਾਂ ਤੁਹਾਡੀ ਗੱਲ ਆਲਰੇਡੀ ਹੋ ਚੁੱਕੀ ਹੈ ਪਟਵਾਰੀਆਂ ਵਾਲੀ ਜਿਹੜੀ ਗੱਲ ਹੈ ਨਾ, ਉਹ ਆਲਰੇਡੀ ਗੱਲ ਹੋ ਚੁੱਕੀ ਹੈ।
ਹਾਂਜੀ, ਹੋ ਚੁੱਕੀ ਹੈ ਜੀ, ਅਸੀਂ ਕਰ ਚੁੱਕੇ ਹਾਂ ਜੀ, ਕਰ ਚੁੱਕੇ ਹਾਂ ਜੀ। ਪਲੀਜ਼ ਤੁਸੀਂ ਨਾ ਪ੍ਰੋਗਰਾਮ ਸੁਣਿਆ ਕਰੋ, ਗੌਰ ਨਾਲ ਸੁਣਿਆ ਕਰੋ।
ਵਾਰੀ ਵਾਰੀ ਕਮੈਂਟ ਭਾਵੇਂ ਨਾ ਕਰੋ। ਜੀ।
ਅਸੀਂ ਕੋਈ ਇਦਾਂ ਦਾ ਮੁੱਦਾ ਤੇ ਛੱਡਦੇ ਹੀ ਨਹੀਂ ਜੀ।
ਹੂੰ।
ਸਾਡੀ ਖਬਰ ਰਹਿ ਜਾਵੇ ਤੇ ਰਹਿ ਜਾਵੇ, ਪੰਜ ਮਿੰਟ ਵੱਧ ਲਾਉਣੇ ਪੈਣ ਲੱਗ ਜਾਣ, ਬੇਰੁਜ਼ਗਾਰ ਜਾਂ ਕਿਸੇ ਮਜ਼ਲੂਮ ਦੀ ਗੱਲ ਨਹੀਂ ਰਹਿ ਸਕਦੀ ਇਸ ਮੰਚ ਤੇ, ਗਰੰਟੀ ਹੈ ਜੀ।
ਹਾਂ ਜੀ, ਬਿਲਕੁਲ, ਆਲਰੇਡੀ ਅਸੀਂ ਗੱਲ ਕਰ ਚੁੱਕੇ ਹਾਂ, ਤੁਸੀਂ ਜ਼ਰੂਰ ਥੋੜਾ ਜਿਹਾ ਪ੍ਰੋਗਰਾਮ ਨੂੰ ਪਿੱਛੋਂ ਸੁਣੋ।